ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਰਦਾਰ ਗੁਰਬਾਜ ਸਿੰਘ ਪਿੰਡ ਦਾ ਇੱਕ ਇੱਜ਼ਤਦਾਰ ਅਤੇ ਨੇਕ ਬੰਦਾ ਸੀ। ਉਹ ਆਪਣੀ ਪਤਨੀ ਅਮਨਦੀਪ ਕੌਰ ਨੂੰ ਬੇਹੱਦ ਪਿਆਰ ਕਰਦਾ ਸੀ। ਦੋਵਾਂ ਦੀ ਸ਼ਾਦੀ ਨੂੰ ਛੇ ਸਾਲ ਹੋ ਗਏ ਸੀ, ਪਰ ਰੱਬ ਨੇ ਉਹਨਾਂ ਨੂੰ ਬੱਚਿਆਂ ਦੀ ਦਾਤ ਨਹੀਂ ਦਿੱਤੀ। ਕਈ ਵਾਰ ਅਮਨਦੀਪ ਨੇ ਮਹਿਸੂਸ ਕੀਤਾ ਕਿ ਗੁਰਬਾਜ ਚੁੱਪਚਾਪ ਹੋ ਗਿਆ ਸੀ। ਲੋਕਾਂ ਦੀਆਂ ਗੱਲਾਂ, ਪਿੰਡ ਦੀ ਸਿੱਧੀ ਸਾਦੀ ਸਮਾਜਿਕ ਸੋਚ, ਇਹ ਸਭ ਉਸ ਨੂੰ ਆਹਿਸਤਾ ਆਹਿਸਤਾ ਅੰਦਰੋਂ ਤੋੜ ਰਹੀ ਸੀ। ਇੱਕ ਦਿਨ ਅਮਨਦੀਪ ਨੇ ਗੁਰਬਾਜ ਨੂੰ ਹੌਲੇ-ਹੌਲੇ ਪੁੱਛਿਆ, "ਸਾਡੇ ਕੋਈ ਔਲਾਦ ਕਿਉਂ ਨਹੀਂ ਹੋ ਰਹੀ? ਤੂੰ ਕਿਸੇ ਟੈਸਟ ਵਾਸਤੇ ਕਿਉਂ ਨਹੀਂ ਗਏ?" ਗੁਰਬਾਜ ਨੇ ਨਜ਼ਰਾਂ ਝੁਕਾਈਆਂ। ਉਹ ਬਹੁਤ ਦਿਨਾਂ ਤੋਂ ਇਹ ਗੱਲ ਛੁਪਾ ਰਿਹਾ ਸੀ। ਆਖਰ ਉਹ ਹੌਲੀ ਜਿਹੇ ਬੋਲਿਆ, "ਹਾਂ, ਮੈਂ ਚੁੱਪਚਾਪ ਟੈਸਟ ਕਰਵਾਏ ਸਨ, ਪਰ ਮੈਂ..." "ਕੀ ਹੋਇਆ?" ਅਮਨਦੀਪ ਨੇ ਉਸ ਦੇ ਹੱਥ ਫੜ ਲਏ। ਤਾਂ ਉਸ ਤੋਂ ਬਾਅਦ ਗੁਰਬਾਜ ਨੇ ਕਿਹਾ ਕਿ ਮੈਂ ਬਾਪ ਬਣਨ ਦੇ ਯੋਗ ਨਹੀਂ। ਗੁਰਬਾਜ ਦੀ ਆਵਾਜ਼ ਕੰਬ ਰਹੀ ਸੀ। ਇਹ ਗੱਲ ਅਮਨਦੀਪ ਲਈ ਆਸਾਨ ਨਹੀਂ ਸੀ, ਪਰ ਉਸਨੇ ਹੌਸਲੇ ਨਾਲ ਸੋਚਿਆ, ਉਸ ਨੂੰ ਕੋਈ ਹੋਰ ਰਾਹ ਲੱਭਣਾ ਸੀ। ਇੱਕ ਦਿਨ ਉਹ ਆਪਣੇ ਦਿਓਰ ਕਰਮਜੀਤ ਕੋਲ ਗਈ ਅਤੇ ਕਹਿੰਦੀ ਕਿ ਮੈਂ ਤੇਰੇ 'ਤੇ ਭਰੋਸਾ ਕਰਦੀ ਹਾਂ ਕਿ ਤੂੰ ਮੇਰੀ ਮਦਦ ਕਰੇਗਾ। ਕਰਮਜੀਤ ਹੈਰਾਨ ਰਹਿ ਗਿਆ ਅਤੇ ਕਹਿਣ ਲੱਗਿਆ ਕਿ ਦੱਸ ਭਾਬੀ, ਕੀ ਹੋਇਆ, ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ? ਅਮਨਦੀਪ ਨੇ ਆਪਣੀ ਬੇਬਸੀ ਦੱਸੀ ਤੇ ਇੱਕ ਗੱਲ ਜੋ ਕਿ ਕਹੀ ਕਿ ਮੈਂ ਆਪਣੀ ਗੋਦ ਭਰਨਾ ਚਾਹੁੰਦੀ ਹਾਂ ਤੇ ਇਹ ਸਿਰਫ ਤੇਰੀ ਮਦਦ ਨਾਲ। ਕਰਮਜੀਤ ਹੱਕਾ ਬੱਕਾ ਰਹਿ ਗਿਆ, ਪਰ ਉਹ ਵੀ ਜਾਣਦਾ ਸੀ ਕਿ ਇਹ ਸਿਰਫ ਸਰੀਰਕ ਸਹਾਇਤਾ ਨਹੀਂ, ਇੱਕ ਪਰਿਵਾਰ ਦੀ ਮੰਗ ਸੀ, ਇੱਕ ਮਾਂ ਦੇ ਸੁਪਨੇ ਦੀ ਪੂਰੀ ਹੋਣੀ ਸੀ। ਕਈ ਮਹੀਨਿਆਂ ਬਾਅਦ ਜੋ ਅਮਨਦੀਪ ਦੀ ਗੋਦ ਹਰੀ ਹੋ ਗਈ ਤੇ ਅਮਨਦੀਪ ਇਸ ਵਕਤ ਬਹੁਤ ਖੁਸ਼ ਸੀ। ਤੇ ਪਰ ਇਸ ਗੱਲ ਨੂੰ ਲੈ ਕੇ ਗੁਰਬਾਜ ਸਿੰਘ ਵੀ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਉਹ ਸੋਚਣ ਲੱਗਿਆ ਕਿ ਪ੍ਰਮਾਤਮਾ ਨੇ ਮੇਰੀ ਸੁਣ ਲਈ। ਪਰ ਅਸਲ ਦੇ ਵਿੱਚ ਉਹ ਨਹੀਂ ਪਛਾਣ ਸਕਿਆ ਕਿ ਇਹ ਬੱਚਾ ਉਸ ਦਾ ਨਹੀਂ, ਬਲਕਿ ਉਸ ਦੇ ਭਰਾ ਕਰਮਜੀਤ ਦਾ ਹੈ। ਹੁਣ ਬੱਚਾ ਹੌਲੀ-ਹੌਲੀ ਵੱਡਾ ਵੀ ਹੋ ਰਿਹਾ ਹੈ ਤੇ ਉਸ ਦੀ ਸ਼ਕਲ ਕਰਮਜੀਤ ਦੇ ਨਾਲ ਮਿਲਦੀ ਹੈ ਅਤੇ ਹੁਣ ਜੋ ਉਸਦੇ ਭਰਾ ਗੁਰਬਾਜ ਨੂੰ ਇਹ ਚੇਤਾ ਆਉਂਦਾ ਹੈ ਕਿ ਕਿਤੇ ਇਹ ਬੱਚਾ ਉਸਦੇ ਭਰਾ ਕਰਮਜੀਤ ਦਾ ਤਾਂ ਨਹੀਂ। ਪਰ ਜੋ ਕੁਝ ਹੋਣਾ ਸੀ ਉਹ ਹੋ ਗਿਆ। ਇੱਕ ਔਰਤ ਜੋ ਕਿ ਇੱਕ ਮਾਂ ਦਾ ਪਿਆਰ ਚਾਹੁੰਦੀ ਸੀ, ਉਹ ਚਾਹੁੰਦੀ ਸੀ ਮੇਰਾ ਵੀ ਬੱਚਾ ਹੋਵੇ, ਪਰ ਉਸ ਦਾ ਪਤੀ ਉਸ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ ਸੀ, ਤਾਂ ਉਸ ਔਰਤ ਨੇ ਦੂਜਾ ਰਸਤਾ ਅਪਣਾ ਲਿਆ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।